ਅੱਜ ਸਾਡੀ ਕੌਮ ਦੇ ਲੀਡਰਾਂ ਦੇ ਜਿਹੜੇ ਹਾਲਾਤ ਹੈ, ਕੁੱਤਿਆਂ ਵਾਲੇ ਹੋਏ ਪਏ ਆ। ਇੱਕ ਵਾਰ ਨਾ ਕਲਗੀਧਰ ਪਿਤਾ ਨੇ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਸਿੱਖਾਂ ਨੂੰ ਕਿਹਾ ਵੀ ਸਾਰੇ ਸ਼ਹਿਰ ਦੇ ਕੁੱਤੇ ਇਕੱਠੇ ਕਰਕੇ ਲੈ ਆਓ। ਕੁਝ ਕੁ ਸਿੱਖਾਂ ਨੂੰ ਕਹਿ ਤਾ ਵੀ ਛੱਤੀ ਪ੍ਰਕਾਰ ਦੇ ਭੋਜਨ ਤਿਆਰ ਕਰੋ। ਉਹ ਸਿੱਖ ਗਏ ਤੇ ਸਾਰੇ ਸ਼ਹਿਰ ਦੇ ਕੁੱਤਿਆਂ ਦੇ ਗਲਾਂ ਦੇ ਵਿੱਚ ਪਟੇ ਪਾ ਕੇ ਤੇ ਲੈ ਆਏ। ਦੂਜੇ ਪਾਸੇ ਜਿਹੜੇ ਸਿੱਖ ਛੱਤੀ ਪ੍ਰਕਾਰ ਦੇ ਭੋਜਨ ਜਿਨ੍ਹਾਂ ਤਿਆਰ ਕੀਤੇ ਸੀ, ਮਹਾਰਾਜ ਨੇ ਕਿਹਾ ਵੀ ਇੱਕ ਜਗ੍ਹਾ ਉਹਨਾਂ ਭੋਜਨਾਂ ਦੀ ਢੇਰੀ ਲਾ ਦਿਓ, ਢੇਰੀ ਲਾ ਦਿੱਤੀ। ਫਿਰ ਦੂਜੇ ਸਿੱਖਾਂ ਨੂੰ ਕਿਹਾ ਵੀ ਸਾਰੇ ਕੁੱਤਿਆਂ ਦੇ ਗਲਾਂ ਦੇ ਵਿੱਚੋਂ ਪਟੇ ਲਾਹ ਦਿਓ। ਪਟੇ ਲਾਹੇ ਤੇ ਕੁੱਤੇ ਭੋਜਨ ਵੱਲ ਭੱਜ ਕੇ ਪਏ, ਖਾਣਾ ਸ਼ੁਰੂ ਕਰ ਦਿੱਤਾ। ਅਜੇ ਭੋਜਨ ਖਾਧਾ ਨਹੀਂ, ਇੱਕ ਦੂਜੇ ਦੀਆਂ ਉਹਨਾਂ ਨੇ ਗਿੱਚੀਆਂ ਵੀ ਫੜੀਆਂ, ਕਿਸੇ ਨੇ ਕਿਸੇ ਦੀ ਲੱਤ ਫੜੀ ਹੈ, ਕਿਸੇ ਨੇ ਕਿਸੇ ਦੀ ਗਿੱਚੀ ਫੜੀ ਹੈ, ਕਿਸੇ ਨੇ ਕਿਸੇ ਦੀ ਪੂਛ ਫੜੀ ਹੈ। ਉਹਨਾਂ ਨੇ ਖਾਧਾ ਘੱਟ ਤੇ ਉਜਾੜਿਆ ਜ਼ਿਆਦਾ। ਦਸ ਪਰਸੈਂਟ ਖਾਧਾ, ਨੱਬੇ ਪਰਸੈਂਟ ਉਜਾੜ ਦਿੱਤਾ। ਤੇ ਮਹਾਰਾਜ ਸਿੱਖਾਂ ਨੂੰ ਕਹਿਣ ਲੱਗੇ, ਸਮਝ ਲੱਗੀ ਕੋਈ? ਸਿੱਖ ਕਹਿੰਦੇ ਨਹੀਂ। ਮਹਾਰਾਜ ਕਹਿੰਦੇ ਪੰਥ ਦੇ ਕੋਲ ਆਉਣਾ ਬਹੁਤ ਕੁਝ ਹੈ, ਕਿਸੇ ਵਸਤੂ ਦਾ, ਪਦਾਰਥ ਦਾ ਘਾਟਾ ਨਹੀਂ ਰਹਿਣਾ। ਅੱਜ ਪੰਥ ਨੂੰ ਘਾਟ ਕਿਸੇ ਚੀਜ਼ ਦੀ ਨਹੀਂ ਹੈ, ਕਿਸੇ ਵਸਤੂ ਦੀ ਨਹੀਂ ਹੈ, ਕਿਸੇ ਪਦਾਰਥ ਦੀ ਨਹੀਂ ਹੈ। ਗੱਲ ਇਹ ਹੈ, ਸਾਡੇ ਅੰਦਰ ਸਬਰ ਨਹੀਂ ਹੈਗਾ।